ਅੱਜ ਫੇਰ ਕਿਸੇ ਨੇ ਤੇਰੀ ਯਾਦ ਦਿਲਾ ਦਿੱਤੀ, ਕਿਸੇ ਨੇ ਹਾਸੇ ਆਪਣੇ ਅੰਦਰ ਤੱਕ ਝਲਕ ਦਿਖਾ ਦਿੱਤੀ। ਤੇਰੇ ਨਾਲ ਗੁਜਾਰਿਆ ਵਕਤ ਚੇਤੇ ਆ ਗਿਆ, ਤੇਰਾ ਦਿੱਤਾ ਹੋਇਆ ਹਾਸਾ ਚੇਤੇ ਆ ਗਿਆ। ਵਿਛੜਨ ਲੱਗੇ ਅੱਖਾਂ ਵਿੱਚ ਹੰਝੂ ਆਉਂਦੇ ਨੇ, ਤੇਰੇ ਨਾਲ ਪਿਆਰ ਪਾਏ ਕੌਲ ਕਰਾਰ ਚੇਤੇ ਆਉਂਦੇ ਨੇ। ਅਲਵਿਦਾ ਕਹਿੰਦੇ ਕੋਈ ਖੁਸ਼ੀ ਨਾ ਦੇ ਸਕਿਆ, ਪਰ ਅੱਜ ਵੀ ਮੇਰਾ ਦਿਲ ਤੇ ਮੇਰਾ ਮਨ ਬਸ ਤੈਨੂੰ ਹੀ ਚਾਹੁੰਦੇ ਨੇ। ਜੇਕਰ ਤੂੰ ਮਿਲ ਜਾਂਦੀ ਮੈਨੂੰ ਤਾਂ ਆਪਾਂ ਇੰਜ ਨਾ ਰੁਲਦੇ, ਕਿਸੇ ਭਰੇ ਹੋਏ ਗਲਾਸ ਵਿੱਚੋਂ ਪਾਣੀ ਵਾਂਗ ਨਾ ਡੁੱਲਦੇ। ਜਿੱਦਾਂ ਪੁਰਾਣੇ ਜੰਗ ਲੱਗੇ ਹੋਏ ਜਿੰਦੇ ਕਦੇ ਨਹੀਂ ਖੁੱਲ੍ਹਦੇ, ਉੱਦਾਂ ਹੀ ਤੇਰੇ ਨਾਲ ਗੁਜ਼ਾਰੇ ਹੋਏ ਪਲ ਕਦੇ ਨਹੀਂ ਭੁੱਲਦੇ, ਕਦੇ ਨਹੀਂ ਭੁੱਲਦੇ। ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੁਝ ਨਵੀਆਂ ਲਾਈਨਾਂ।